ਵਰਲਡ ਪਲਾਸਟਿਕ ਡੇ ਮੌਕੇ ਅਮਨਦੀਪ ਹਸਪੀਟਲ ਵਿਖੇ ਲੋਕਾਂ ਵਿੱਚ ਪਲਾਸਟਿਕ ਸਰਜਰੀ ਦੀ ਅਵੇਅਰਨੈਸ ਦੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਡਾਕਟਰ ਰਵੀ ਕੁਮਾਰ ਮਹਾਜਨ ਨੇ ਦੱਸਿਆ ਕਿ ਅਮਨਦੀਪ ਹਸਪਤਾਲ ਵਿਖੇ ਹਰ ਤਰ੍ਹਾਂ ਦੀ ਪਲਾਸਟਿਕ ਸਰਜਰੀ ਕੀਤੀ ਜਾਂਦੀ ਹੈ। ਉਹਨਾਂ ਆਖਿਆ ਕਿ ਜਿੱਥੇ ਪਲਾਸਟਿਕ ਸਰਜਰੀ ਲੋਕਾਂ ਨੂੰ ਸੁੰਦਰ ਬਣਾਉਣ ਵਾਸਤੇ ਉਪਯੋਗ ਵਿੱਚ ਆਈ ਹੈ, ਉੱਥੇ ਹੀ ਪਲਾਸਟਿਕ ਸਰਜਰੀ ਨਾਲ ਜਿਹੜੇ ਲੋਕਾਂ ਦੇ ਅੰਗ ਕੱਟੇ ਜਾਂਦੇ ਹਨ, ਉਹਨਾਂ ਨੂੰ ਵੀ ਸਹੀ ਕੀਤਾ ਜਾਂਦਾ ਹੈ। ਉਹਨਾਂ ਆਖਿਆ ਕਿ ਹਰ ਤਰ੍ਹਾਂ ਦਾ ਪਲਾਸਟਿਕ ਸਰਜਰੀ ਅਮਨਦੀਪ ਹਸਪੀਟਲ ਵਿਖੇ ਕੀਤੀ ਜਾਂਦੀ ਹੈ।
ਤੇ ਅੱਜ ਅਸੀਂ ਵਰਲਡ ਪਲਾਸਟਿਕ ਸਰਜਰੀ ਡੇ ਮਨਾ ਰਹੇ ਹਾਂ, ਜੋ ਕਿ ਪੰਦਰਾਂ ਜੁਲਾਈ ਨੂੰ ਹਰ ਸਾਲ ਮਨਾਇਆ ਜਾਂਦਾ ਹੈ। ਔਰ ਇਹਦਾ ਜਿਹੜਾ ਮੇਨ ਪਰਪਸ ਹੁੰਦਾ ਹੈ, ਉਹ ਇਹ ਹੈ ਵੀ ਲੋਕਾਂ ਦੇ ਵਿੱਚ ਪਲਾਸਟਿਕ ਸਰਜਰੀ ਸਪੈਸ਼ਲਟੀ ਦੇ ਬਾਰੇ ਅਵੇਅਰਨੈਸ ਕ੍ਰੀਏਟ ਕੀਤੀ ਜਾਏ, ਕਿਉਂਕਿ ਪਲਾਸਟਿਕ ਸਰਜਰੀ ਸਪੈਸ਼ਲਟੀ ਇੱਕ ਇਹੋ ਜਿਹੀ ਸਪੈਸ਼ਲਟੀ ਹੈ ਕਿ ਜਿਹੜੇ ਕੋਈ ਸਿਰਫ ਇੱਕ ਬਾਡੀ ਦੇ ਪਾਰਟ ਨਾਲ ਡੀਲ ਨਹੀਂ ਕਰਦੀ, ਪਰ ਅ, ਸਿਰ ਤੋਂ ਲੈ ਕੇ ਟੋ ਤੱਕ ਸਾਰੇ ਪਾਰਟਸ ਦੇ ਨਾਲ ਡੀਲ ਕਰਦੀ ਹੈ। So as compare to other specialties, ਜਿਸ ਤਰ੍ਹਾਂ ਕਿ ਕੋਈ ਨਿਊਰੋ ਸਰਜਰੀ ਹੈ, ਕਾਰਡਿਕ ਸਰਜਰੀ ਹੈ, ਤੇ ਉਹਦੇ ਨਾਂ ਤੋਂ ਹੀ ਪਤਾ ਲੱਗ ਜਾਂਦਾ ਕਿ ਉਹ ਬਾਡੀ ਦੇ ਕਿਸੇ ਪਾਰਟ ਨਾਲ ਡੀਲ ਕਰਦੇ ਆ। ਲੇਕਿਨ ਪਲਾਸਟਿਕ ਸਰਜਰੀ ਬਾਰੇ ਲੋਕਾਂ 'ਚ ਆਮ ਤੌਰ ਤੇ ਭਰਮ ਇਹ ਰਹਿੰਦਾ ਹੈ ਕਿ ਪਲਾਸਟਿਕ ਸਰਜਰੀ ਸਿਰਫ ਲੋਕਾਂ ਨੂੰ ਬਿਊਟੀਫਾਈ ਕਰਨ ਵਾਸਤੇ ਹੁੰਦੀ ਹੈ। ਸੋ ਕਾਸਮੈਟਿਕ ਸਰਜਰੀ ਇੱਕ ਪਲਾਸਟਿਕ ਸਰਜਰੀ ਦਾ ਇੱਕ ਇੰਪੋਰਟੈਂਟ ਹਿੱਸਾ ਹੈ।